ਜੇ ਕੋਈ ਹਾਂ
ਜੇ ਕਲਰ ਖਰਾਬ ਹੋ ਜੇ, ਕਲਰ ਨਿਕਲ ਜੇ ਤਾਂ ਆਰਟੀਕਲ ਦੀ ਫੁੱਲ ਵਾਪਸੀ ਦੀ ਆਪਣੀ ਗਰੰਟੀ ਹੋਊਗੀ ਜੀ।
ਬਾਹਲੀ ਵੱਡੀ ਤਾਂ ਨਹੀਂ ਦਈ ਜਾਂਦਾ ਗਾਰੰਟੀ ਕਿਤੇ?
ਨਹੀਂ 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 ਗਰੰਟੀ ਹੈ ਬਾਈ ਫੁੱਲ।
ਲਓ ਬਾਈ, ਮਾਲ ਤੇ ਬਾਈ ਨੂੰ ਯਕੀਨ ਆ।
ਆ ਲਓ
ਬਾਈ ਜੀ, ਕੀ ਪ੍ਰਾਈਸ ਇਹਦਾ ਲੋਅਰ ਦਾ?
ਬਾਈ, ਹਜ਼ਾਰ ਰੁਪਏ ਦੇ ਵਿੱਚ ਚਾਰ ਪਜਾਮੇ ਦੇਵਾਂਗੇ ਤੁਹਾਨੂੰ ਇਹ ਅਸੀਂ।
ਹਜ਼ਾਰ ਰੁਪਏ ਦੇ ਵਿੱਚ ਚਾਰ ਪਜਾਮੇ, ਓਨਲੀ ਢਾਈ ਸੌ ਦਾ, ਓਨਲੀ ਢਾਈ ਸੌ ਦਾ ਲੋਅਰ।
ਆ ਲਓ, ਅਲੱਗ-ਅਲੱਗ ਮਿਲ ਜਾਣਗੇ। ਆ ਲਓ ਜੀ, ਫੁੱਲ ਗਰੰਟੀ ਹੋਊਗੀ ਬਾਈ।
ਗੁੱਚੀ ਦਾ ਲੈ ਲਓ, ਆਹ ਦੇਖੋ ਕਿੱਡੇ ਸੋਹਣੇ ਸੋਹਣੇ ਲੋਅਰ ਆ ਗੁੱਚੀ ਦਾ, ਓਨਲੀ ਢਾਈ ਸੌ ਦਾ ਬਾਈ ਜੀ।
ਹਾਂਜੀ ਹਾਂਜੀ ਬਾਈ, ਜਿੱਪ ਲੱਗੀ ਹੈ ਸਾਰਿਆਂ ਦੇ ਉੱਤੇ। ਇਹਦੇ ਵਿੱਚ ਤੁਹਾਨੂੰ ਪਾਕਟ ਵੀ ਮਿਲ ਜਾਣਗੇ ਜੀ। ਆ ਲਓ, ਪਾਕਟ ਵਾਲੇ ਆਰਟੀਕਲ ਵੀ ਹੈ।
ਅੱਛਾ, ਢਾਈ ਸੌ ਦਾ ਤਾਂ ਬਈ ਯਾਰ ਕੋਈ ਕਹਿੰਦਾ ਉਹ ਦੂਜੀ ਦਾ ਬਾਈ, ਇਹਦਾ ਇਹਦੀ ਵੀ ਕੋਈ ਰੰਗ ਰੁੰਗ ਫੇਟ ਹੋਣ ਦੀ ਗਾਰੰਟੀ?
ਗਰੰਟੀ ਹੈ ਬਾਈ ਜੀ। ਡੇਢ ਸੌ ਰੁਪਏ ਦੀ ਕੈਪ ਹੈ ਬਾਈ ਜੀ, ਸਿਰਫ ਡੇਢ ਸੌ ਰੁਪਏ।
ਓਨਲੀ ਡੇਢ ਸੌ ਦੀ।
ਡੇਢ ਸੌ ਬਾਈ, ਹੋਲਸੇਲ 'ਚ ਵੇਚ ਦਿਓ ਯਾਰ, ਅੱਗੇ ਰਿਟੇਲ ਦੇ ਵਿੱਚ ਸੇਲ ਕਰੋ।
ਡੇਢ ਸੌ ਦੀ ਤਾਂ ਉਹ ਦੂਜੀ ਨਹੀਂ ਦਿੰਦੇ, ਕਹਿੰਦਾ ਸਿਆਲ 'ਚ ਆਪਾਂ ਜਿਹੜੀ ਸਿਰ ਤੇ ਲੈਂਦੇ ਆ ਉਹ ਵੀ ਨਹੀਂ ਦਿੰਦਾ ਕੋਈ ਡੇਢ ਸੌ 'ਚ ਹੈ।
ਨਹੀਂ ਨਹੀਂ ਆਉਂਦੀ ਜੀ। ਆਹ ਡੇਢ ਸੌ ਰੁਪਏ ਦੀ ਜੀ, ਆਹ ਵੀ ਸੇਮ ਡੇਢ ਸੌ ਰੁਪਏ ਦੀ ਮਿਲ ਜੂਗੀ ਜੀ।
ਤੇ ਅੱਛਾ, ਤੇ ਆਹ ਵੀ ਡੇਢ ਸੌ 'ਚ। ਕੀ ਰੇਟ ਰਹਿਣ ਵਾਲਾ ਬਈ?
ਅੱਠ ਫਿੱਟ ਦੇ ਵਿੱਚ ਆ, ਛੇ ਸਟੇਟ ਫਿੱਟ ਦੇ ਵਿੱਚ ਆਰਟੀਕਲ ਮਿਲੂਗਾ ਜੀ ਤੁਹਾਨੂੰ।
ਹਾਂਜੀ ਬਈ,
ਛੇ ਸੌ ਰੁਪਏ ਰੇਂਜ ਹੈ ਜੀ ਜੀਨ ਦੀ, ਛੇ ਸੌ ਰੁਪਏ ਦੇ ਵਿੱਚ ਜੀ।
ਓਨਲੀ ਛੇ ਸੌ ਰੁਪਿਆ।
ਆਹ ਲਓ,
ਛੇ ਸੌ ਰੁਪਏ ਦੇ ਵਿੱਚ ਤਾਂ ਬਈ ਯਾਰ ਕਹਿੰਦੇ ਉਹ ਜਿਹੜੀਆਂ ਆਪਣੇ ਬਾਹਰੋਂ ਨਹੀਂ ਆਉਂਦੇ ਐਕਸਪੋਰਟ ਵਾਲੀਆਂ, ਉਹ ਵੀ ਨਹੀਂ ਦਿੰਦੇ ਜੀ।
ਉਹ ਵੀ ਨਹੀਂ ਆਉਂਦੇ ਜੀ। ਉਸ ਤੋਂ ਬਾਅਦ ਬਈ ਆਪਣੇ ਕੋਲੇ white and black T shirt, ਜਿਹੜੀ ਅੱਜ ਕੱਲ੍ਹ ਮੁੰਡੇ ਸ਼ਰਟ ਦੇ ਨੀਚੋਂ ਦੀ ਵੇਅਰ ਕਰਦੇ ਆ, ਇੱਕ ਸੌ ਵੀਹ ਰੁਪਏ ਦੀ ਟੀ-ਸ਼ਰਟ ਆ ਬਾਈ ਜੀ, ਇੱਕ ਸੌ ਵੀਹ ਰੁਪਏ ਦੀ ਬਾਈ ਜੀ, ਬਿਲਕੁਲ ਗਰੰਟੀ।
ਹਾਂਜੀ ਬਈ, ਓਨਲੀ ਢਾਈ ਸੌ ਤੋਂ ਘੱਟ ਤਾਂ ਇਹ ਨਹੀਂ ਦਿੰਦਾ ਕੋਈ। ਇਹ ਇਹਦਾ ਰੇਟ ਕੀ ਹੈ ਬਾਈ ਜੀ ਟੀ-ਸ਼ਰਟ ਦਾ?
ਸੇਮ ਬਾਈ ਢਾਈ ਸੌ ਰੁਪਏ ਰੇਟ ਹੈ ਜੀ ਇਹਦਾ ਵੀ। ਇਹ ਵੀ ਹਜ਼ਾਰ, ਹਾਂਜੀ, ਇਹ ਵੀ ਹਜ਼ਾਰ ਦੀਆਂ ਚਾਰ ਬਾਈ।
ਇਹਦਾ ਵੀ ਢਾਈ ਸੌ। ਲਓ ਵੀ ਬਾਈ ਜੀ, ਕਿਸੇ ਮਾਲ 'ਚ ਵਗ ਜਾਓ, ਕਿਸੇ ਆਊਟਲੈਟ 'ਚ ਵਗ ਜਾਓ, ਗਾਰੰਟੀ ਕੋਈ ਨਹੀਂ ਲੈਂਦਾ। ਇਸੇ ਚੀਜ਼ਾਂ ਦੇ ਸੋਥੋਂ ਤਿੱਗਣੇ ਚੌਗਣੇ ਰੁਪਈਏ ਲੈ ਕੇ ਤੇ ਬਿੱਲ ਕੱਟ ਕੇ ਦੇ ਦੇਣਗੇ, ਪਰ ਗਾਰੰਟੀ ਨਹੀਂ ਬਾਈ ਜੀ ਕੋਈ ਦਿੰਦਾ। ਗਾਰੰਟੀ ਦੇ ਰਿਹਾ ਤਾਂ ਬਾਈ ਸੈਮ ਹੀ ਦੇ ਰਿਹਾ। ਸੈਮ ਨੂੰ ਤੁਸੀਂ ਬਾਹਲੇ ਸਾਰੇ ਸੱਜਣ ਜਾਣਦੇ ਹੋਵੋਗੇ। ਸੈਮ ਦੇ ਨਾਲ ਤੇ ਬਾਈ ਭੁੱਚੋ ਆਊਟਲੈਟ ਦੇ ਵਿੱਚ ਸੱਤ ਅੱਠ ਸਾਲ ਲਗਾਤਾਰ ਬਾਈ ਨੇ ਵੱਖ-ਵੱਖ ਬ੍ਰਾਂਡਾਂ ਦੇ ਵਿੱਚ ਕੰਮ ਕਰਿਆ। ਦੇਖੋ, ਤੇ ਲੋਕੇਸ਼ਨ ਹੈਗੀ ਆ ਬਾਈ ਜੀ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਬੱਸ ਸਟੈਂਡ ਦੇ ਨਾਲ ਬੋਹੜ ਵਾਲੀ ਗਲੀ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਸੱਜਣ ਬਾਹਰ ਬੈਠੇ ਆ, ਕੈਨੇਡਾ, ਆਸਟ੍ਰੇਲੀਆ ਜਾਂ ਹੋਰ ਕਿਤੇ ਬੈਠੇ ਆ, ਉਹ ਵੀ ਮੰਗਾਉਣਾ ਚਾਹੁੰਦੇ ਆ ਤਾਂ ਉਹ ਉਹਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਤੁਸੀਂ ਆਨਲਾਈਨ ਬਾਈ ਤੋਂ ਕੋਈ ਵੀ ਜਿਹੜਾ ਸਮਾਨ ਮੰਗਾ ਸਕਦੇ ਹੋ। ਨੰਬਰ ਤਾਂ ਹਾਂ ਸਕਰੀਨ ਤੇ ਚੱਲੀ ਜਾਂਦਾ। ਆਜੋ, ਬਾਕੀ ਪੂਰੀ ਗੱਲਬਾਤ ਤੁਹਾਡੀ ਸਾਰੀ ਬਾਈ ਨਾਲ ਕਰਾਉਂਗਾ। ਵੀਡੀਓ ਦੇਖਣ ਵਾਲੀ ਹੈ, ਛੱਡ ਕੇ ਨਾ ਜਾਇਓ।
ਅੱਜ ਸਾਰਾ ਆਰਟੀਕਲ ਹੋਣਗੇ, ਠੀਕ ਹੈ, ਕੁਆਲਿਟੀ ਇੱਕ ਨੰਬਰ ਹੋਊਗੀ, ਵਿਦ ਗਾਰੰਟੀ ਆਰਟੀਕਲ ਹੋਣਗੇ ਸਾਰੇ ਜੀ।
ਤੇ ਠੀਕ ਹੈ ਬਾਈ ਜੀ। ਤੇ ਬਾਈ ਨੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਸਸਤੇ ਦੇ ਵਿੱਚ ਵਧੀਆ ਆਰਟੀਕਲ ਜਿਹੜਾ ਬਾਈ ਦਿਖਾਊਗਾ। ਕਿੱਥੋਂ ਸਟਾਰਟ ਕਰ ਰਹੇ ਹੋ ਬਾਈ ਜੀ?
ਬਈ ਆਪਾਂ ਅੱਜ ਲੋਰਾਂ ਲੈ ਕੇ ਆਏ ਆ ਜੀ ਮੁੰਡਿਆਂ ਲਈ।
ਹਾਂਜੀ ਬਾਈ,
ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਜੀ, ਅਲੱਗ-ਅਲੱਗ ਲੁੱਕ ਵਾਲੇ ਆਰਟੀਕਲ ਹੋ ਜਾਣਗੇ ਤੁਹਾਨੂੰ, ਠੀਕ ਹੈ ਜੀ।
ਆ ਆਹ ਦੇਖ ਲਓ ਬਾਈ ਜੀ ਤੁਸੀਂ ਲੋਰਾਂ ਤੇ ਸਾਰਿਆਂ ਦੇ ਉੱਪਰ ਬ੍ਰਾਂਡ ਲੱਗੇ ਹੋਏ ਆ, ਐਡੀਡਾਸ, ਉਹ ਕਹਿੰਦੇ ਆਪਣੇ ਸਕੈਚਰ ਆ ਗਿਆ, ਹੋਰ ਸਾਰੇ ਬ੍ਰਾਂਡ ਜਿਹੜੇ ਤੁਸੀਂ ਉਹ ਕਹਿੰਦੇ ਆਊਟਲੈਟ ਦੇ।
ਐਡੀਡਾਸ ਹੋ ਗਿਆ, ਸਕੈਚ
ਬਾਈ ਜੀ, ਕੀ ਪ੍ਰਾਈਸ ਇਹਦਾ ਲੋਅਰ ਦਾ?
ਬਈ, ਹਜ਼ਾਰ ਰੁਪਏ ਦੇ ਵਿੱਚ ਚਾਰ ਪਜਾਮੇ ਦੇਵਾਂਗੇ ਤੁਹਾਨੂੰ ਇਹ ਅਸੀਂ।
ਹਜ਼ਾਰ ਰੁਪਏ ਦੇ ਵਿੱਚ ਚਾਰ ਪਜਾਮੇ, ਓਨਲੀ ਢਾਈ ਸੌ ਦਾ, ਓਨਲੀ ਢਾਈ ਸੌ ਦਾ ਲੋਅਰ।
ਆ ਲਓ, ਅਲੱਗ-ਅਲੱਗ ਮਿਲ ਜਾਣਗੇ। ਆ ਲਓ ਜੀ, ਫੁੱਲ ਗਰੰਟੀ ਹੋਊਗੀ ਬਾਈ।
ਗੁੱਚੀ ਦਾ ਲੈ ਲਓ, ਆਹ ਦੇਖੋ ਕਿੱਡੇ ਸੋਹਣੇ ਸੋਹਣੇ ਲੋਅਰ ਆ ਗੁੱਚੀ ਦਾ, ਓਨਲੀ ਢਾਈ ਸੌ ਦਾ ਬਾਈ ਜੀ।
ਹਾਂਜੀ ਹਾਂਜੀ ਬਾਈ, ਜਿੱਪ ਲੱਗੀ ਹੈ ਸਾਰਿਆਂ ਦੇ ਉੱਤੇ। ਇਹਦੇ ਵਿੱਚ ਤੁਹਾਨੂੰ ਪਾਕਟ ਵੀ ਮਿਲ ਜਾਣਗੇ ਜੀ। ਆ ਲਓ, ਪਾਕਟ ਵਾਲੇ ਆਰਟੀਕਲ ਵੀ ਹੈ।
ਅੱਛਾ, ਢਾਈ ਸੌ ਦਾ ਤਾਂ ਬਈ ਯਾਰ ਕੋਈ ਕਹਿੰਦਾ ਉਹ ਦੂਜੀ ਦਾ ਆਮ ਜੀ ਲੋਅਰ ਨਹੀਂ ਦਿੰਦਾ ਕੋਈ ਹੈ ਤੇਰੇ ਤੇ।
ਲੋਕਲ ਵੀ ਨਹੀਂ ਆਉਂਦੇ ਬਾਈ, ਕੁਝ ਵੀ ਲੋਕਲ ਵੀ ਨਹੀਂ ਆਉਂਦਾ ਬਾਈ।
ਹੋਰ ਬਾਈ ਜੀ, ਤੂੰ ਅੱਗੇ ਕਿਹੜੀ ਚੀਜ਼ ਹੈਗੀ?
ਉਸ ਤੋਂ ਬਾਅਦ ਬਾਈ ਟੀ-ਸ਼ਰਟ ਆ ਗਈਆਂ ਸਾਡੇ ਕੋਲ।
ਟੀ ਸ਼ਰਟਾਂ, ਹਾਂਜੀ ਬਾਈ, ਇਹ ਟੀ-ਸ਼ਰਟਾਂ ਵੀ ਬ੍ਰਾਂਡ ਦੇ ਵਿੱਚ ਹੀ ਸਾਰੀਆਂ ਤੇ।
ਟੀ-ਸ਼ਰਟ ਦੇ ਵਿੱਚ
ਆਹ ਦੇਖ ਲਓ ਤੁਸੀਂ, ਲੋਗੋ ਲੱਗਿਆ ਹੋਇਆ ਜੈਂਟ ਦਾ।
ਡਿਫਰੈਂਟ ਡਿਫਰੈਂਟ ਆਰਟੀਕਲ ਤੁਹਾਨੂੰ ਮਿਲ ਜਾਣਗੇ ਜੀ ਇਹ। ਆ ਲਓ ਜੀ,
ਆਹ ਦੇਖੋ ਜੀ, ਜੈਂਟ ਦੀਆਂ ਬਹੁਤ ਹੀ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ, ਬਹੁਤ ਸੋਹਣੇ ਸੋਹਣੇ ਆਰਟੀਕਲ, ਜਿਵੇਂ ਜੈਨੂਅਨ ਹੁੰਦੇ ਆ ਨਾ, ਜਿਵੇਂ ਆਪਾਂ ਕਹੀਏ ਵੀ ਜਮਾ ਬ੍ਰਾਂਡ ਹੀ, ਆਪਾਂ ਕੋਈ ਕੋਈ ਪਛਾਣ ਤਾਂ ਨਹੀਂ ਸਕਦਾ ਹਨਾ।
ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਨਹੀਂ ਨਹੀਂ ਬਾਈ ਜੀ, ਆ ਲਓ,
ਇਸੇ ਕਰਕੇ ਤੂੰ ਇਹ ਕੰਮ ਕੀਤਾ, ਤੁਸੀਂ ਪਛਾਣ ਸਕਦੇ ਹੋ। ਹੈ ਹੈ ਆਹ ਦੇਖੋ ਬਾਈ ਜੀ,
ਆ ਲਓ ਬਾਈ ਜੀ, ਆ ਲਓ। ਬ੍ਰਾਂਡ ਨਹੀਂ ਬਟ ਬ੍ਰਾਂਡ ਤੋਂ ਘੱਟ ਵੀ ਨਹੀਂ ਬਾਈ ਜੀ।
ਬ੍ਰਾਂਡ ਨਹੀਂ ਤਾਂ ਬ੍ਰਾਂਡ ਤੋਂ ਘੱਟ ਵੀ ਨਹੀਂ, ਤੇ ਫਾਸਟ ਕਾਪੀਆਂ ਦੇ ਵਿੱਚ ਆਏ ਆ ਇਹ ਬਾਈ ਜੀ ਕੋਲੇ ਮਾਲ।
ਆ ਲਓ, ਢਾਈ ਸੌ ਰੁਪਏ ਦੇ ਵਿੱਚ ਆਰਟੀਕਲ ਹੈ ਜੀ ਸਾਰਾ।
ਤੇ ਕਹਿੰਦੇ ਬਾਈ ਕਹਿੰਦਾ ਫੁੱਲ ਗਰੰਟੀ ਦੇਵਾਂਗੇ, ਆਏ ਨਹੀਂ ਹੈਗਾ ਵੀ ਮਾਲ ਦੇਤਾ ਤੇ ਮੁੜ ਕੇ ਹਾਲ ਚਾਲ ਨਹੀਂ ਪੁੱਛਣਾ। ਤੇ ਇਹ ਇਹਦਾ ਰੇਟ ਕੀ ਹੈ ਬਾਈ ਜੀ ਟੀ-ਸ਼ਰਟ ਦਾ?
ਸੇਮ ਬਾਈ ਢਾਈ ਸੌ ਰੁਪਏ ਰੇਟ ਹੈ ਜੀ ਇਹਦਾ ਵੀ। ਇਹ ਵੀ ਹਜ਼ਾਰ, ਹਾਂਜੀ, ਇਹ ਵੀ ਹਜ਼ਾਰ ਦੀਆਂ ਚਾਰ ਬਾਈ।
ਇਹਦਾ ਵੀ ਢਾਈ ਸੌ, ਤੇ ਇਹ ਤਾਂ ਪੰਜ ਸੌ ਤੋਂ ਘੱਟ ਦਿੰਦਾ ਹੀ ਨਹੀਂ, ਤੁਹਾਨੂੰ ਪਤਾ ਕੋਈ ਬਾਈ। ਚਾ ਪ੍ਰਿੰਟਡ, ਦੋਵੇਂ ਪਾਸੇ ਪ੍ਰਿੰਟਡ ਟੀ-ਸ਼ਰਟ ਪੰਜ ਸੌ ਤੋਂ ਘੱਟ ਕੋਈ ਨਹੀਂ ਦਿੰਦਾ, ਚਾਰ ਸੌ ਤੋਂ ਘੱਟ ਬਾਈ।
ਨਹੀਂ ਮਿਲਦੀ ਬਾਈ। ਆ ਲਓ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ ਜੀ।
ਕੱਪੜੇ ਦੀ ਫੁੱਲ ਗਾਰੰਟੀ ਢਾਈ ਸੌ ਦੇ ਵਿੱਚ।
ਹਾਂਜੀ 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 ਹਾਂਜੀ।
ਆਹ ਦੇਖ ਲਓ, ਸਾਰੇ ਜੈਨੂਅਨ ਜਿਵੇਂ ਆਰਟੀਕਲ ਹੁੰਦੇ ਹੈਗੇ, ਉੱਪਰ ਲੋਗੋ ਲੂਗੋ ਲੱਗੇ ਹੈਗੇ, ਜਮਾ ਜੈਨੂਅਨ ਤਰ੍ਹਾਂ ਦੇ ਬਣਾਏ ਹੋਏ ਲੋਗੋ ਹੈਗੇ ਤੇ ਪੂਰਾ ਸੋਹਣਾ। ਕਹਿੰਦੇ ਬਾਈ ਕਹਿੰਦਾ ਕੱਪੜੇ ਦੀ ਵੀ ਕੋਈ ਸ਼ਿਕਾਇਤ ਨਹੀਂ, ਕਹਿੰਦਾ ਨਾ ਕੋਈ ਰੰਗ ਨਿਕਲੇ ਨਾ ਕੋਈ ਫੇਟ ਆਈ। ਦੂਆ ਜੀਨਾ ਬਾਈ ਜੀ, ਜੀਨਾ ਇਹ ਇਹ ਵੀ ਰੇਟ ਰਹਿਣ ਵਾਲਾ ਬਾਈ?
ਆ ਜੀਨ ਦੇਖ ਲਓ, ਸਟੇਟ ਫਿੱਟ ਦੇ ਵਿੱਚ ਆ ਸਟੇਟ ਫਿੱਟ ਦੇ ਵਿੱਚ ਆਰਟੀਕਲ ਮਿਲੂਗਾ ਜੀ ਤੁਹਾਨੂੰ।
ਹਾਂਜੀ ਬਾਈ,
ਛੇ ਸੌ ਰੁਪਏ ਰੇਂਜ ਹੈ ਜੀ ਜੀਨ ਦੀ, ਛੇ ਸੌ ਰੁਪਏ ਦੇ ਵਿੱਚ ਜੀ।
ਓਨਲੀ ਛੇ ਸੌ ਰੁਪਿਆ।
ਆ ਲਓ,
ਛੇ ਸੌ ਰੁਪਏ ਦੇ ਵਿੱਚ ਤਾਂ ਬਈ ਯਾਰ ਕਹਿੰਦੇ ਉਹ ਜਿਹੜੀਆਂ ਆਪਣੇ ਬਾਹਰੋਂ ਨਹੀਂ ਆਉਂਦੀਆਂ ਐਕਸਪੋਰਟ ਵਾਲੀਆਂ, ਉਹ ਵੀ ਨਹੀਂ ਦਿੰਦੇ ਹੈ।
ਉਹ ਵੀ ਨਹੀਂ ਆਉਂਦੇ ਜੀ। ਆਹ ਦੇਖ ਲਓ, ਫੁੱਲ ਫਰੈਸ਼ ਆਰਟੀਕਲ ਹੈ, ਫਿਨਿਸ਼ਿੰਗ ਦੇਖ ਲਓ, ਚੈੱਕ ਕਰ ਲਓ ਜੀ।